ਵਾਰਡ ਨੰਬਰ ਸੰਤਾਲੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਜੀ ਸੁੱਖੀ, ਜਿਹੜੇ ਲੰਮੇ ਸਮੇਂ ਤੋਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਨੇ, ਵਰਕਰ ਵਜੋਂ ਬਹੁਤ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ ਅਕਾਲੀ ਦਲ ਦੇ ਲਈ, ਉਹਦੇ ਨਾਲ ਨਾਲ ਇਹ ਜੀਤ ਫਾਊਂਡੇਸ਼ਨ ਔਰ ਉਹਦੇ ਨਾਲ ਅਨੇਕਾਂ ਹੀ ਐਨ ਜੀ ਓਜ਼ ਜਿਹ 'ਚ ਗਰੀਬ ਦੱਬੇ ਕੁਚਲੇ ਵਰਗ ਦੀ ਗੱਲ ਕਰਦੇ ਆ, ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਕਈ ਵਾਰੀ ਮਾਂ-ਬਾਪ ਵੀ ਨਹੀਂ ਸਾਂਭ ਸਕਦੇ, ਇਹ ਉਹਨਾਂ ਬੱਚਿਆਂ ਲਈ, ਬੇਸਹਾਰਾ ਬੱਚਿਆਂ ਲਈ ਸਕੂਲ ਚਲਾਉਂਦੇ ਆ। ਔਰ ਸੋਸ਼ਲ ਸਰਵਿਸ ਮੈਂ ਸਮਝਦਾ ਇਹਨਾਂ ਦੇ ਬਲੱਡ ਦੇ ਵਿੱਚ ਹੈ। ਜਿੱਥੇ ਵੀ ਕਿਤੇ ਸਮੁੱਚੇ ਪੰਜਾਬ ਦੇ ਵਿੱਚ ਸੋਸ਼ਲ ਕਾਜ਼ ਦੀ ਗੱਲ ਹੋਈ ਹੈ ਤਾਂ ਇਹ ਪਹਿਲਾਂ ਅੱਗੇ ਹੋ ਕੇ ਇਹਨਾਂ ਨੇ ਕੰਮ ਕੀਤਾ। ਔਰ ਇਹਨਾਂ ਦੀ ਇਸ ਫਾਊਂਡੇਸ਼ਨ ਨੂੰ, ਇਹਨਾਂ ਦੀ ਐਨ ਜੀ ਓਜ਼ ਨੂੰ ਪੰਜਾਬ ਸਰਕਾਰ ਰਾਹੀਂ, ਭਾਰਤ ਸਰਕਾਰ ਰਾਹੀਂ ਅਨੇਕਾਂ ਹੀ ਇਨਾਮ ਸਨਮਾਨ ਵੀ ਮਿਲੇ ਆ। ਤੇ ਮੈਂ ਸਮਝਦਾ ਕਿ ਬੜਾ ਵੱਡਾ ਫਖਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਮੇਰੇ ਹਲਕਾ ਆਤਮ ਨਗਰ ਦੇ ਵਾਰਡ ਨੰਬਰ ਸੰਤਾਲੀ ਤੋਂ ਨਗਰ ਨਿਗਮ ਚੋਣਾਂ ਦੇ ਵਿੱਚ ਕੌਂਸਲਰ ਦੀ ਸੇਵਾ ਲਈ ਚੁਣਿਆ। ਤੇ ਮੈਂ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਹਨਾਂ ਦੀ ਨੋਮੀਨੇਸ਼ਨ ਫਾਈਲ ਹੋਈ ਹੈ, ਸਮੁੱਚੇ ਵਾਰਡ ਨੰਬਰ ਸੰਤਾਲੀ ਦੇ ਸਾਰੇ ਵਸਨੀਕਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਰੇ ਰਲ ਕੇ ਤਨ ਮਨ ਧਨ ਦੇ ਨਾਲ ਬੀਬੀ ਸੁਖਵਿੰਦਰ ਕੌਰ ਸੁੱਖੀ ਦੀ ਮਦਦ ਕਰੋ। ਇਹ ਤੁਹਾਡਾ ਕੌਂਸਲਰ ਬਣ ਕੇ ਤੁਹਾਡੇ ਇਲਾਕੇ ਦੇ ਲਈ, ਕਿਉਂਕਿ ਇਹ ਗਰੀਬਾਂ ਨਾਲ ਜੁੜੇ ਆ, ਨੇੜਿਓਂ ਜਾਣਦੇ ਆ ਹਰ ਤਕਲੀਫ ਨੂੰ, ਤੁਹਾਡੀ ਹਰ ਤਰ੍ਹਾਂ ਦੀ ਮਦਦ ਵੀ ਕਰਨਗੇ, ਤੁਹਾਡੇ ਵਾਰਡ ਨੂੰ ਬਿਹਤਰ ਵੀ ਬਣਾਉਣਗੇ।
ਕਿਸ ਤਰ੍ਹਾਂ ਦੇ ਦਿਓ ਅਕਾਲੀ ਦਲ ਨੇ ਤੁਹਾਡੇ ਤੇ ਭਰੋਸਾ ਜਤਾਇਆ ਹੈਗਾ?
ਸਰ, ਸਭ ਤੋਂ ਪਹਿਲਾਂ ਮੈਂ ਉਸ ਪਰਮਪਿਤਾ ਪਰਮਾਤਮਾ ਦਾ ਸ਼ੁਕਰੀਆ ਕਰਦੀ ਹਾਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਰਦਾਰ sukhbir singh badal, ਬੀਬਾ ਹਰਸਿਮਰਤ ਕੌਰ, ਸਰਦਾਰ ਮਹੇਸ਼ ਇੰਦਰ ਸਿੰਘ ਗਰੇਵਾਲ ਜੀ, ਸੋਖੀ ਸਾਹਿਬ, ਰੂਬੀ ਸਾਹਿਬ ਔਰ ਹਰੀਸ਼ ਰਾਏ ਢਾਂਡਾ ਜੀ, ਅ, ਸੁਰਿੰਦਰ ਕੌਰ ਜੀ, ਅ, ਮੇਅਰ ਸਾਹਿਬ, ਸਭ ਦਾ ਮਤਲਬ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਔਰ ਮੇਰੀਆਂ ਜਿਹੜੀਆਂ ਅ, ਭੈਣਾਂ ਹੈਗੀਆਂ ਨੇ ਔਰ ਯੂਥ ਸਭ ਦਾ, ਬਜ਼ੁਰਗਾਂ ਦਾ, ਸਭ ਦਾ ਆਸ਼ੀਰਵਾਦ, ਅਸੀਸਾਂ ਕਿ ਮੈਨੂੰ ਸੰਤਾਲੀ ਨੰਬਰ ਵਾਰਡ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਨੋਮੀਨੇਟ ਕੀਤਾ ਹੈ ਔਰ ਉਹਨਾਂ ਨੇ ਭਰੋਸਾ ਜਤਾਇਆ ਹੈਗਾ ਹੈ। ਔਰ ਮੈਂ ਵੀ ਵਾਅਦਾ ਕਰਦੀ ਹਾਂ ਸਾਰੇ ਇਲਾਕਾ ਵਾਸੀਆਂ ਨੂੰ ਕਿ ਮੈਨੂੰ ਤੁਸੀਂ ਆਪਣਾ ਆਸ਼ੀਰਵਾਦ ਦੇ ਕੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੀਆਂ ਇਹ ਇਲੈਕਸ਼ਨਸ ਹੋ ਰਹੀਆਂ ਨੇ ਇੱਕੀ ਤਰੀਕ ਨੂੰ, ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਅ, ਜਿਤਾਓ ਔਰ ਤੁਹਾਡੇ ਵਾਰਡ ਦੀ ਨੁਹਾਰ ਨੂੰ ਬਦਲਣ ਦਾ ਤੁਹਾਨੂੰ ਪ੍ਰੋਮਿਸ ਕਰਦੇ ਹੈਗੇ ਆ। ਜਿਹੜੀਆਂ ਵੀ ਬ- ਹੁਣ ਤੱਕ ਉਹਦੇ ਵਿੱਚ ਕਮੀਆਂ ਰਹੀਆਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਅ, ਇੱਕ ਵੂਮੈਨ ਨੂੰ ਅੱਗੇ ਲੈ ਕੇ ਆਓ, ਵੂਮੈਨ ਐਮਪਾਵਰਮੈਂਟ ਦੇ ਉੱਤੇ ਅਸੀਂ ਕੰਮ ਕਰਾਂਗੇ, ਕੁਝ ਬਦਲਾਵ ਵੱਲ ਜਾਵਾਂਗੇ ਕਿ ਜਿਹੜਾ ਕੰਮ ਹੁਣ ਤੱਕ ਨਹੀਂ ਹੋਇਆ, ਉਸ ਵਾਰਡ ਦੀਆਂ ਸਮੱਸਿਆਵਾਂ ਨੂੰ ਖਤਮ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ।
ਵਾਰਡ ਸੰਤਾਲੀ ਜਿਹੜਾ ਬਹੁਤ ਚੈਲੰਜਿੰਗ ਰਹਿੰਦਾ ਹੈਗਾ।
ਤਾਂ ਸਰ ਬਿਲਕੁਲ, ਆਪਾਂ ਦੇਖੋ ਚੈਲੰਜ ਹੀ ਮੰਨਣਾ ਹੈ, ਔਖੇ ਟਾਈਮ ਦੇ ਵਿੱਚੋਂ ਦੀ ਹੀ ਨਿਕਲਣਾ ਹੈ। ਇਨਸਾਨ ਜਿਹੜਾ ਹੁੰਦਾ ਨਾ, ਜਿਸ ਨੂੰ ਕੁਝ ਕੰਮ ਦਿੱਤਾ ਜਾਂਦਾ ਇਹੀ ਹੈ, ਸੌਖੇ ਦੇ ਵਿੱਚ ਤਾਂ ਹਰ ਕੋਈ ਕੰਮ ਕਰਦਾ ਹੈਗਾ। ਜਦੋਂ ਇੱਕ ਚੈਲੰਜ ਹੋਵੇ, ਉਸ ਨੂੰ ਐਕਸੈਪਟ ਕਰਨਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਮੇਰੇ ਤੇ ਭਰੋਸਾ ਰੱਖਿਆ ਹੈਗਾ। ਮੈਨੂੰ ਉਮੀਦ ਹੈਗੀ ਆ ਕਿ ਮੈਂ ਉਸ ਦੇ ਉੱਤੇ ਖਰਾ ਉਤਰਾਂਗੀ ਔਰ ਇਹਦੇ ਵਿੱਚ ਭਾਰੀ ਬਹੁਮਤ ਦੇ ਨਾਲ ਅਸੀਂ ਜਿੱਤ ਹਾਸਲ ਕਰਕੇ sukhbir singh badal, ਮਹੇਸ਼ਿੰਦਰ ਸਿੰਘ ਗਰੇਵਾਲ, ਟਾਂਡਾ ਸਾਹਿਬ, ਸਾਰਿਆਂ, ਸੋਖੀ ਸਾਹਿਬ, ਸਾਰਿਆਂ ਦੀ ਝੋਲੀ ਦੇ ਵਿੱਚ ਆਪਾਂ ਪਾਣੀ ਹੈਗੀ ਹੈ ਇਹ ਵਾਲੀ ਸੀਟ। ਔਰ ਸਾਡੀ ਕੋਸ਼ਿਸ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਰ ਸੀਟ ਜਿੱਤ ਕੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਆਪਣਾ ਮੇਅਰ ਬਣਾਏਗੀ, ਇਹ ਮੈਨੂੰ ਪੂਰਾ ਵਾਅਦਾ ਹੈਗਾ। Thank
Khalsa, Waheguru ji ਕੀ ਫਤਿਹ। ਇਹ ਜੋ ਇਲੈਕਸ਼ਨ ਹੋਣ ਜਾ ਰਹੀ ਹੈ, ਜਿਸ ਦੇ ਸਾਡੇ ਵਾਰਡ ਦੇ ਵਿੱਚ ਹਮੇਸ਼ਾ ਹੀ ਅਕਾਲੀ ਦਲ ਜਿੱਤਦਾ ਰਿਹਾ, ਇੱਕ ਵਾਰੀ ਛੱਡ ਗਏ, ਤਾਂ ਇਹ ਟਿਕਟ ਮਿਲੀ ਹੈ ਸੁਖਵੰਤ ਕੌਰ ਸੁੱਖੀ ਭੈਣ ਜੀ, ਸੁਖਵਿੰਦਰ ਕੌਰ ਸੁੱਖੀ ਭੈਣ ਜੀ ਨੂੰ, ਤੇ ਇਹਨਾਂ ਦਾ ਬਹੁਤ ਯੋਗਦਾਨ ਹੈ ਪਾਰਟੀ ਵਾਸਤੇ ਵੀ, ਸਮਾਜ ਵਾਸਤੇ।
ਸੁਖਿੰਦਰ।
ਇਹ ਜੀਤ ਫਾਊਂਡੇਸ਼ਨ ਦੇ ਨਾਮ ਤੇ ਐਨ ਜੀ ਓ ਚਲਾਉਂਦੇ ਨੇ, ਅੰਬੇਦਕਰ ਨਗਰ ਸਕੂਲ ਚਲਾਉਂਦੇ ਨੇ। ਇਹਨਾਂ ਦੇ ਪੰਜ ਛੇ ਸਿਲਾਈ ਸੈਂਟਰ ਜਿਹੜੇ ਗਰੀਬ ਬੱਚਿਆਂ ਨੂੰ, ਗਰੀਬ ਕੁੜੀਆਂ ਨੂੰ ਸਿਲਾਈ ਵਗੈਰਾ ਦਾ ਕੰਮ ਵੀ ਸਿਖਾਉਂਦੇ ਨੇ ਤੇ ਹਮੇਸ਼ਾ ਸਮਾਜ ਦੀ ਭਲਾਈ ਲਈ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਸ ਨੂੰ ਵੇਖਦੇ ਹੋਇਆਂ ਸਾਡੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਹਨਾਂ 'ਤੇ ਭਰੋਸਾ ਕਰਕੇ ਤੇ ਇਹਨਾਂ ਨੂੰ ਇਹ ਟਿਕਟ ਨਾਲ ਨਿਵਾਜਿਆ। ਹੁਣ ਸਾਡਾ ਫਰਜ਼ ਹੈ ਕਿ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਈਏ। ਪੜ੍ਹੀ ਲਿਖੀ ਬੀਬੀ ਮੇਰੇ ਖਿਆਲ 'ਚ ਆਪਣੇ ਵਾਰਡ 'ਚ ਇਹੀ ਸਭ ਤੋਂ ਜ਼ਿਆਦਾ ਬੀ ਏ ਬੀ ਐਡ ਹੈਗੇ ਨੇ ਤੇ ਬਹੁਤ ਇਹਨਾਂ ਦੇ ਕੰਮ ਨੂੰ ਵੇਖ ਕੇ ਹੀ ਅਕਾਲੀ ਦਲ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹਨਾਂ ਨੂੰ ਟਿਕਟ ਦਿੱਤੀ ਆ। ਪਾਰਟੀ ਨੇ ਆਪਣਾ ਕੰਮ ਨਿਭਾਤਾ, ਹੁਣ ਸਾਡਾ ਵਰਕਰਾਂ ਦਾ ਤੇ ਵੋਟਰਾਂ ਦਾ ਕੰਮ ਹੈ ਜਿਤਾ ਕੇ ਤੇ ਆਪਣੇ ਇਲਾਕੇ ਦੀ ਧੰਨ ਧੰਨ ਕਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।